ਇਹ ਤੁਹਾਨੂੰ ਪ੍ਰੋਟੈਕਟ ਕਰਨ ਦੀ ਕਿਆ ਜ਼ਰੂਰਤ ਪਈ ਅੱਜ?
ਸਾਨੂੰ ਪ੍ਰੋਟੈਸਟ ਕਰਨ ਦੀ ਤਾਂ ਜ਼ਰੂਰਤ ਪਈ ਹੈ ਕਿਉਂਕਿ ਇੰਨੀ ਕਾਲਖ ਆ ਰਹੀ ਹੈ, ਇੰਨੀ ਕਾਲਖ ਆ ਰਹੀ ਹੈ। ਕੱਪੜੇ ਧੋ ਕੇ ਸੁੱਕਣੇ ਬਾਹਰ ਪਾਓ, ਕਾਲੇ ਹੋ ਜਾਂਦੇ ਆ। ਸਾਰੇ ਘਰ ਅੰਦਰ ਕਾਲਾ ਕਾਲਾ, ਕੋਈ ਸਾਹ ਦੀ ਪ੍ਰੋਬਲਮ ਵੱਧ ਰਹੀ ਆ। ਅਸੀਂ ਪੰਪ ਲੈਂਦੇ ਆ। ਸਾਨੂੰ ਇਹ ਅਸੀਂ ਦੇਖ ਸਵੇਰੇ ਡਾਕਟਰ ਕਹਿੰਦੇ ਤੁਸੀਂ ਸੈਰ ਕਰੋ। ਸੈਰ ਕਰ ਕੀ ਕਰੀਏ ਸੈਰ? ਅਸੀਂ ਸਵੇਰੇ ਜਦ ਜਾਂਦੇ ਆ ਨਾ ਬਾਹਰ, ਇੰਨੀ ਕਾਲਖ ਆ, ਸਗੋਂ ਤੇ ਹੋਰ ਬਿਮਾਰ ਹੁੰਦੇ ਆ ਬਾਹਰ ਨਿਕਲ ਕੇ। ਸਾਨੂੰ ਤਾਜ਼ੀ ਹਵਾ ਵਿੱਚ ਸਾਹ ਲੈਣਾ ਔਖਾ ਹੋਇਆ ਹੋਇਆ। ਅਸੀਂ ਬਹੁਤ ਪਰੇਸ਼ਾਨ ਆ ਇਸ ਕਾਲਖ ਤੋਂ।
ਤੇ ਮੈਮ, ਹੁਣ ਮੌਜੂਦਾ ਸਰਕਾਰ ਤੋਂ ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਇਹੀ ਮੰਗ ਕਰਦੇ ਹਾਂ ਕਿ ਜਿਹੜੀ ਇਹ ਕਾਲੀ ਕਾਲਖ ਹੈ, ਇਹ ਹਟਾਈ ਜਾਵੇ। ਇਹਦੇ ਨਾਲ ਸਾਨੂੰ ਸਾਂਸ ਲੈਣ 'ਚ ਮੁਸ਼ਕਲ ਆ ਰਹੀ ਹੈ। ਬਹੁਤ ਦਮੇ ਦੇ ਸਾਰੇ ਪੇਸ਼ੈਂਟ ਹੋ ਚੁੱਕੇ ਆ। ਬੱਚਿਆਂ ਲਈ ਬਹੁਤ ਜ਼ਿਆਦਾ ਖਤਰਨਾਕ ਹੈ। ਛੋਟੇ ਛੋਟੇ ਬੱਚੇ ਵੀ ਇੱਥੇ ਸੇਫ ਨਹੀਂ ਹੈਗੇ। ਤੇ ਅੱਜ ਵੀ ਇੰਨੀ ਕਾਲਕ ਆਈ, ਅਸੀਂ ਇੰਨੇ ਪਰੇਸ਼ਾਨ ਹੋਏ ਕਿ ਕਿ ਕਾਫੀ ਸਾਨੂੰ ਸਫਾਈਆਂ ਕਰਨੀਆਂ ਪੈਂਦੀਆਂ ਹੈ, ਕਾਫੀ ਸਾਨੂੰ ਮਿਹਨਤ ਕਰਨੀ ਪੈਂਦੀ ਹੈ ਅੰਦਰ। ਤੇ ਇਸ ਕਰਕੇ ਸਾਡੇ ਨਾ ਬਹੁਤ ਅਸੀਂ ਪਰੇਸ਼ਾਨ ਆ। ਅਸੀਂ ਤਾਂ ਇਹੀ ਮੰਗ ਕਰਦੇ ਹਾਂ, ਇਹ ਜਲਦੀ ਤੋਂ ਜਲਦੀ ਇਹ ਸਮੱਸਿਆ ਜਿੰਨੀ ਜਲਦੀ ਹੋ ਸਕੇ ਉਨੀ ਜਲਦੀ ਇਹ ਹੱਲ ਕੀਤਾ ਜਾਵੇ ਇਹਦਾ ਕੁਛ ਨਾ ਕੁਛ। ਸਾਡੇ ਇਹੀ।
ਤੇ ਮੈਮ, ਹੁਣ ਤੱਕ ਕੋਈ ਪ੍ਰਸ਼ਾਸਨ ਦਾ ਮੈਂਬਰ ਆਏ ਕਿ ਤੁਹਾਨੂੰ ਪੁੱਛਣ ਵਾਸਤੇ?
ਹਾਂ, ਆਂਦੇ ਨੇ। ਜਦੋਂ ਵੋਟ ਲੈਣ ਆਂਦੇ ਨੇ, ਉਦੋਂ ਤੇ ਕਹਿੰਦੇ ਨੇ, ਦੱਸੋ ਤੁਹਾਡੀ ਸਮੱਸਿਆ ਕੀ ਹੈ? ਤੇ ਜਦੋਂ ਬਸ ਹੋ ਜਾਂਦਾ ਹੈ, ਬਸ ਅਸੀਂ ਇੱਕੋ ਹੀ ਸਮੱਸਿਆ ਕਹਿੰਦੇ ਹਾਂ, ਸਾਡੀ ਕਾਲਕ ਦੀ ਸਮੱਸਿਆ, ਪਰ ਇਹਦਾ ਕੋਈ ਸੋਲੂਸ਼ਨ ਨਹੀਂ ਹੋਇਆ।
ਇਹ ਕਿੰਨੀ ਕਿੰਨੀ ਦੇਰ ਤੋਂ ਸਮੱਸਿਆ ਚੱਲ ਰਹੀ ਤੁਹਾਡੀ ਇਹ?
ਦਸ ਬਾਰਾਂ ਸਾਲ ਤੋਂ।
ਇਹ ਸਮੱਸਿਆ ਦਸ ਬਾਰਾਂ ਸਾਲਾਂ ਤੋਂ ਹੈ। ਕਾਲਖ ਦਾ ਕੋਈ ਹੱਲ ਹੀ ਨਹੀਂ ਕਰਦੇ। ਇੱਥੇ ਕਿੰਨੇ ਕੌਂਸਲਰ ਬਣੇ, ਕਿੰਨੇ ਹਟੇ, ਕਿਸੇ ਨੇ ਇਸ ਵੱਲ ਗੌਰ ਨਹੀਂ ਕੀਤਾ। ਸਾਰੇ ਰਿਸ਼ਵਤ ਲੈ ਕੇ ਸਾਈਡ ਤੇ ਹੋ ਜਾਂਦੇ ਨੇ। ਕੋਈ ਕ- ਇਹਦੀ ਪੈਰਵਾਈ ਕਰਦਾ ਹੀ ਨਹੀਂ ਹੈਗਾ। ਜਦੋਂ ਵੋਟਾਂ ਲੈਣ ਜਦੋਂ ਵੋਟਾਂ ਲੈਣ ਆਉਂਦੇ ਤਾਂ ਸਾਰੇ ਕਹਿੰਦੇ ਨੇ ਕਿ ਅਸੀਂ ਵੋਟਾਂ ਸਾਰਾ ਕੰਮ ਕਰਾਂਗੇ, ਬਾਅਦ ਚ ਕੋਈ ਦਿਖਦਾ ਵੀ ਨਹੀਂ ਹੈਗਾ।
ਯਾਨੀ ਕਿ ਸਿੱਧਾ ਯਾਨੀ ਕਿ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਅ, ਜਿਹੜੀ ਲਗਾਤਾਰ ਇਹ ਅ, ਰਿਸ਼ਵਤ ਦੇ ਤੌਰ ਤੌਰ ਤੇ ਕੰਮ ਨਹੀਂ ਕੀਤੇ ਜਾ ਰਹੇ?
ਨਹੀਂ, ਰਿਸ਼ਵਤ ਉਹਨਾਂ ਨੂੰ ਜਿਹੜੇ ਅਹ, ਫੈਕਟਰੀਆਂ ਵਾਲੇ ਨੇ, ਕਾਲਖ ਵਾਲੇ, ਉਹ ਫੈ- ਉਹਨਾਂ ਨੂੰ ਰਿਸ਼ਵਤ ਦੇ ਦਿੰਦੇ ਨੇ, ਉਹਨਾਂ ਦੇ ਸਾਰੇ ਕੰਮ ਏਦਾਂ ਹੀ ਹੁੰਦੇ ਨੇ। ਉਹ ਕੋਈ ਉਸ ਤੋਂ ਬਾਅਦ ਬੰਦ ਹੀ ਨਹੀਂ ਹੁੰਦਾ ਉਹਨਾਂ ਦਾ ਕੰਮ।
ਠੀਕ ਹੈ।
ਹਾਂਜੀ।
संकल्प है कि हम।